ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ, ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ ਸਰ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸਿਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸਿਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਏ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ, ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਹ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ, ਠੀਕ ਹੈ। ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ, ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ ਸਰ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ।
ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ, ਠੀਕ ਹੈ। ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ, ਠੀਕ ਹੈ।
ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਆਪਣਾ ਬਾਜਵਾ ਜੀ ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸਿਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸਿਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਹ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ ਪੁਆਇੰਟ, ਤੁਹਾਡਾ ਪੁਆਇੰਟ ਆ ਗਿਆ,
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਆਪਣਾ ਬਾਜਵਾ ਜੀ ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ।
ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ ਨੇ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ, ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸਿਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸਿਸ, ਕੋਟਕਪੂਰਾ ਵੀ ਤੇ ਬਹਿਬਲ ਕਲਾਂ, has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਏ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ, ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਹ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ, ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ।
ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ Behbal Kalan has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ, ਠੀਕ ਹੈ। ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ Behbal Kalan has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ, ਠੀਕ ਹੈ।
ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਆਪਣਾ ਬਾਜਵਾ ਜੀ ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟ ਨੇ ਨਾ ਕਨਫਿਊਜ਼ ਕਰ ਗਏ ਨੇ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ, ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸਿਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸਿਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ।
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਆਪਣਾ ਬਾਜਵਾ ਜੀ ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟ ਨੇ ਨਾ ਕਨਫਿਊਜ਼ ਕਰ ਗਏ ਨੇ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ, ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ।
ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ, ਕੋਟਕਪੂਰਾ ਵੀ ਤੇ ਬਹਿਬਲ ਕਲਾਂ, has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਹ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ। ਆਪਣਾ ਬਾਜਵਾ ਜੀ, ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ। ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ, ਕੋਟਕਪੂਰਾ ਵੀ ਤੇ ਬਹਿਬਲ ਕਲਾਂ, has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ। ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਹ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ ਕੀ ਹੈ?
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਆਪਣਾ ਬਾਜਵਾ ਜੀ ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ, ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ। ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸਿਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸਿਸ ਕੋਟਕਪੂਰਾ ਵੀ ਤੇ ਬਹਿਬਲ ਕਲਾਂ has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਿਆ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ, ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ।
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ। ਠੀਕ ਹੈ, ਬੈਠੋ ਜੀ, ਬੈਠੋ, ਬੈਠੋ, ਬੈਠੋ ਤੁਸੀਂ, ਬੈਠੋ, ਬੈਠੋ ਜੀ, ਬੈਠੋ, ਆਪਣਾ ਬਾਜਵਾ ਜੀ ਬੈਠੋ।
ਵੀਰ ਨੇ, ਆਨਰੇਬਲ ਪ੍ਰਧਾਨ ਨੇ ਤੁਹਾਡੀ ਜਮਾਤ ਦੇ, ਇਹਨਾਂ ਨੇ ਜਿਹੜੇ ਕੁਝ ਫੈਕਟਰ ਨੇ ਨਾ ਕਨਫਿਊਜ਼ ਕਰ ਗਏ। ਪਹਿਲੇ ਹੱਥੋਂ ਹੀ ਮੈਂ ਤੁਹਾਨੂੰ ਇਹ ਗੱਲ ਕਹੀ ਸੀ, ਚਰਨਜੀਤ ਕੁਮਾਰ ਸ਼ਰਮਾ ਦੀ ਹਾਈ ਕੋਰਟ ਦੀ ਅਪੀਲ ਤੋਂ ਬਾਅਦ ਹੀ ਇਹ ਕੇਸ ਸ਼ਿਫਟ ਹੋਇਆ। ਇਹ ਫਰੀਦਕੋਟ ਤੋਂ ਜਿਹੜਾ ਬਹਿਬਲ ਕਲਾਂ ਦਾ ਕੇਸ ਹੈ, ਇਹ ਪਿਛਲੇ ਸਾਲ ਦਾ ਸ਼ਿਫਟ ਹੋਇਆ, ਪੰਜ ਸੱਤ ਉਹਦੇ ਚ ਹੀਅਰਿੰਗਸ ਹੋ ਚੁੱਕੀਆਂ ਨੇ। ਮੈਂ ਜਿਹੜਾ ਜ਼ਿਕਰ ਕੀਤਾ ਸਰ ਕਿ ਜਦੋਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਸਾਰੇ Punjab ਨੂੰ ਤਸੱਲੀ ਦਵਾਈ ਸੀ, ਤਸੱਲੀ ਤੇ ਇਹੀ ਦਵਾਈ ਸੀ ਕਿ ਅਸੀਂ ਬਾਦਲਾਂ ਦੇ ਖਿਲਾਫ, ਵੱਡੇ ਬਾਦਲ ਸਾਹਿਬ ਤੇ ਛੋਟੇ ਬਾਦਲ ਸਾਹਿਬ ਤੇ ਬਾਕੀਆਂ ਦੇ ਖਿਲਾਫ, ਇਹਨਾਂ ਸਾਰਿਆਂ ਨੂੰ ਕਟਹਿਰੇ 'ਚ ਲੈ ਕੇ ਆਵਾਂਗੇ।
ਠੀਕ।
ਉਹਨਾਂ ਦੇ ਵਿੱਚੋਂ ਤਾਂ ਕਿਸੇ ਇੱਕ ਪਰਚੇ ਚੋਂ ਬਾਹਰ ਕਰਤੇ, ਦੂਜੇ ਵਿੱਚ ਨੇਮ ਕਰ ਦਿੱਤੇ। That means it's going to fall flat on the face. Number 2 sir, ਉਹ ਗੱਲ ਮੈਂ ਉਦੋਂ ਭੁੱਲ ਗਿਆ ਸੀ, ਹੁਣ ਕਹਿ ਮੈਂ ਜ਼ਰੂਰ ਦਵਾਂ। ਜਿਹੜਾ ਸੱਚੇ ਸੌਦੇ ਵਾਲਾ ਬਾਬਾ ਜੀ, ਉਹਦੇ ਸਾਰੇ ਕੇਸਿਸ ਪ੍ਰੈਜ਼ੈਂਟ ਸਰਕਾਰ ਨੇ ਕਿਤੇ ਜਗ੍ਹਾ ਤੇ ਵੀ ਡਿਫੈਂਡ ਨਹੀਂ ਕੀਤਾ। ਸਾਰੇ ਕੇਸਿਸ Punjab ਤੋਂ ਕੱਢ ਕੇ ਸਟੇਟ ਤੋਂ ਬਾਹਰ ਆ ਗਏ ਨੇ।
ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ, 2 ਸਾਲ ਲਗਾਤਾਰ ਸੀਐਮ Punjab ਨੇ ਬਾਬੇ ਦੀ ਸੈਂਕਸ਼ਨ ਰੋਕੀ ਰੱਖੀ ਹੈ। ਸੱਚੇ ਸੌਦੇ ਦੇ ਸਾਰੇ ਕੇਸੇਸ ਬਾਹਰ। ਇਹ ਵੀ ਆਨਰੇਬਲ ਹਾਈ ਕੋਰਟ ਨੇ ਆਰਡਰ ਕੀਤਾ, ਦੋਨੋਂ ਕੇਸੇਸ ਕੋਟਕਪੂਰਾ ਵੀ ਤੇ Behbal Kalan has to be shifted to Chandigarh. ਕੋਈ ਤੁਹਾਡੇ ਵੱਲੋਂ ਕਿਸੇ ਕਿਸਮ ਦੀ ਇਹਨਾਂ ਦੀ ਜੋ ਮਰਜ਼ੀ ਕਹਾਣੀਆਂ ਸੁਣਾਈ ਜਾਣ, ਜੇ ਬਾਦਲ ਹੀ ਬਾਹਰ ਨਿਕਲ ਗਏ ਤਾਂ ਸਜ਼ਾ ਕਿਹਨੂੰ ਦੇਣੀ ਜੇ? ਬਰਗਾੜੀ ਕੀ ਆਪਾਂ ਪ੍ਰੋਮਿਸ ਕਰਕੇ ਆਏ ਸੀ, ਬਦਲ ਕੀ ਲੈ ਕੇ ਆਵਾਂਗੇ? ਬਦਲ ਤੇ ਇਹੀ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਆਰਡਰ ਫਾਇਰਿੰਗ ਦੇ ਬਾਦਲ ਨੇ ਕੀਤੇ, ਹੋਮ ਮਿਨਿਸਟਰ ਸੁਖਬੀਰ ਸਿੰਘ ਸੀ, ਆਰਡਰ ਉਹਨੂੰ ਸੈਣੀ ਨੂੰ ਕੀਤੇ, ਸੈਣੀ ਨੇ ਅੱਗੋਂ ਸਾਰਾ ਕੰਮ ਕਰਵਾਇਆ।
ਠੀਕ ਹੈ।
ਜੇ ਇਹੀ ਵਿੱਚ ਨਹੀਂ ਤੇ ਫਿਰ ਇਸ ਸਾਰੀ ਬਹਿਸ ਦੇ ਵਿੱਚੋਂ ਕੱਢਣਾ ਪੈਣਾ।
ਤੁਹਾਡਾ point। ਤੁਹਾਡਾ point ਆ ਗਿਆ।
ਸੱਚੇ ਸੌਦੇ ਦਾ ਬਾਬਾ ਵੀ ਕੱਢਤਾ ਜੀ।
ਤੁਹਾਡਾ ਪੁਆਇੰਟ ਆ ਗਿਆ ਤੁਹਾਡਾ।